ਲੋਕਾਂ ਨੂੰ ਹਸਾਉਣ ਵਾਲਾ ਰਣਦੀਪ ਭੰਗੂ ਸੀ ਮਾਨਸਿਕ ਪਰੇਸ਼ਾਨ। ਪਰਿਵਾਰ ਨੇ ਕੀਤੇ ਫਿਲਮ ਇੰਡਸਟਰੀ ਬਾਰੇ ਵੱਡੇ ਖੁਲਾਸੇ। ਫਿਲਮਾਂ 'ਚ ਕੰਮ ਨਾ ਮਿਲਣ ਕਾਰਨ ਰਹਿੰਦਾ ਸੀ ਪਰੇਸ਼ਾਨ। ਪਰੇਸ਼ਾਨੀ 'ਚ ਸ਼ਰਾਬ ਦੀ ਜਗ੍ਹਾ ਪੀ ਲਈ ਸੀ ਕੋਈ ਜ਼ਹਿਰੀਲੀ ਚੀਜ਼। ਪੰਜਾਬੀ ਫਿਲਮ ਜਗਤ ਨੂੰ ਨਾ ਪੂਰਾ ਹੋਣ ਵਾਲਾ ਘਾਟਾ ਪਿਆ। ਫਿਲਮੀ ਕਲਾਕਾਰ ਰਣਦੀਪ ਸਿੰਘ ਭੰਗੂ ਬੀਤੀ ਰਾਤ ਇਸ ਫਾਨੀ ਸੰਸਾਰ ਨੂੰ ਅਲਵਿਦਾ ਕਹਿ ਗਏ। ਭੰਗੂ ਚਮਕੌਰ ਸਾਹਿਬ ਦੇ ਨਜ਼ਦੀਕੀ ਪਿੰਡ ਚੂੜ ਮਾਜਰੀ ਦਾ ਰਹਿਣ ਵਾਲਾ ਸੀ। ਰਣਦੀਪ ਸਿੰਘ ਭੰਗੂ ਪੰਜਾਬੀ ਫਿਲਮਾਂ ਦਾ ਇੱਕ ਮੰਨਿਆ ਪਰਮੰਨਿਆ ਕਲਾਕਾਰ ਸੀ, ਜਿਸ ਨੇ ਆਪਣੇ ਜੀਵਨ ਵਿੱਚ ਕਈ ਫਿਲਮਾਂ 'ਚ ਅਹਿਮ ਰੋਲ ਅਦਾ ਕੀਤੇ ਤੇ ਆਪਣੀ ਐਕਟਿੰਗ ਦੇ ਜਾਦੂ ਨਾਲ ਲੋਕਾਂ ਨੂੰ ਹਸਾਇਆ। ਭੰਗੂ ਨੇ ਆਪਣਾ ਫਿਲਮੀ ਕਰੀਅਰ ਜਨਮ ਤੁਮਾਰੇ ਲੇਖੇ ਭਗਤ ਪੂਰਨ ਸਿੰਘ ਦੇ ਜੀਵਨ ਦੇ ਆਧਾਰਿਤ ਫਿਲਮ ਤੋਂ ਸ਼ੁਰੂ ਕੀਤਾ ਸੀ, ਜਿਸ ਵਿੱਚ ਉਸਨੇ ਪਿਆਰੇ ਦਾ ਰੋਲ ਨਿਭਾਇਆ ਤੇ ਉਸ ਤੋਂ ਬਾਅਦ ਦੂਰਬੀਨ ਪ੍ਰਾਹੁਣਾ, ਕ੍ਰੇਜ਼ੀ ਟੱਬਰ, ਢੋਲ ਰੱਤੀ ਤੇ ਲੰਬੜਾਂ ਦਾ ਲਾਣਾ ਆਦਿ ਫਿਲਮਾਂ 'ਚ ਕਮੇਡੀ ਰੋਲ ਨਿਭਾਏ ਸਨ। ਰਣਦੀਪ ਸਿੰਘ ਭੰਗੂ ਕੁਝ ਮਹੀਨਿਆਂ ਤੋਂ ਫਿਲਮ ਇੰਡਸਟਰੀ ਵਿੱਚ ਕੰਮ ਨਾ ਮਿਲਣ ਕਰਕੇ ਪਰੇਸ਼ਾਨ ਸੀ ਤੇ ਉਸਨੇ ਸ਼ਰਾਬ ਪੀਣੀ ਸ਼ੁਰੂ ਕਰ ਦਿੱਤੀ ਸੀ। ਭੰਗੂ ਦੇ ਜੀਜਾ ਮੁਤਾਬਕ ਬੀਤੀ ਰਾਤ ਵੀ ਉਸਨੇ ਸ਼ਰਾਬ ਪੀਤੀ ਹੋਈ ਸੀ ਤੇ ਮੋਟਰ ਜਾ ਕੇ ਸ਼ਰਾਬ ਦੇ ਭੁਲੇਖੇ ਕੋਈ ਜ਼ਹਿਰੀਲੀ ਵਸਤੂ ਪੀ ਲਈ, ਜਿਸ ਕਾਰਨ ਉਸ ਨੂੰ ਖੂਨ ਦੀ ਉਲਟੀ ਆਈ ਤੇ ਉਸ ਤੋਂ ਬਾਅਦ ਉਸ ਦੀ ਮੌਤ ਹੋ ਗਈ। ਲੋਕਾਂ ਨੂੰ ਹਸਾਉਣ ਵਾਲਾ ਰਣਦੀਪ ਭੰਗੂ ਸੀ ਮਾਨਸਿਕ ਪਰੇਸ਼ਾਨ। ਪਰਿਵਾਰ ਨੇ ਕੀਤੇ ਫਿਲਮ ਇੰਡਸਟਰੀ ਬਾਰੇ ਵੱਡੇ ਖੁਲਾਸੇ। ਫਿਲਮਾਂ 'ਚ ਕੰਮ ਨਾ ਮਿਲਣ ਕਾਰਨ ਰਹਿੰਦਾ ਸੀ ਪਰੇਸ਼ਾਨ। ਪਰੇਸ਼ਾਨੀ 'ਚ ਸ਼ਰਾਬ ਦੀ ਜਗ੍ਹਾ ਪੀ ਲਈ ਸੀ ਕੋਈ ਜ਼ਹਿਰੀਲੀ ਚੀਜ਼। ਪੰਜਾਬੀ ਫਿਲਮ ਜਗਤ ਨੂੰ ਨਾ ਪੂਰਾ ਹੋਣ ਵਾਲਾ ਘਾਟਾ ਪਿਆ। ਫਿਲਮੀ ਕਲਾਕਾਰ ਰਣਦੀਪ ਸਿੰਘ ਭੰਗੂ ਬੀਤੀ ਰਾਤ ਇਸ ਫਾਨੀ ਸੰਸਾਰ ਨੂੰ ਅਲਵਿਦਾ ਕਹਿ ਗਏ। ਭੰਗੂ ਚਮਕੌਰ ਸਾਹਿਬ ਦੇ ਨਜ਼ਦੀਕੀ ਪਿੰਡ ਚੂੜ ਮਾਜਰੀ ਦਾ ਰਹਿਣ ਵਾਲਾ ਸੀ। ਰਣਦੀਪ ਸਿੰਘ ਭੰਗੂ ਪੰਜਾਬੀ ਫਿਲਮਾਂ ਦਾ ਇੱਕ ਮੰਨਿਆ ਪਰਮੰਨਿਆ ਕਲਾਕਾਰ ਸੀ, ਜਿਸ ਨੇ ਆਪਣੇ ਜੀਵਨ ਵਿੱਚ ਕਈ ਫਿਲਮਾਂ 'ਚ ਅਹਿਮ ਰੋਲ ਅਦਾ ਕੀਤੇ ਤੇ ਆਪਣੀ ਐਕਟਿੰਗ ਦੇ ਜਾਦੂ ਨਾਲ ਲੋਕਾਂ ਨੂੰ ਹਸਾਇਆ। ਭੰਗੂ ਨੇ ਆਪਣਾ ਫਿਲਮੀ ਕਰੀਅਰ ਜਨਮ ਤੁਮਾਰੇ ਲੇਖੇ ਭਗਤ ਪੂਰਨ ਸਿੰਘ ਦੇ ਜੀਵਨ ਦੇ ਆਧਾਰਿਤ ਫਿਲਮ ਤੋਂ ਸ਼ੁਰੂ ਕੀਤਾ ਸੀ, ਜਿਸ ਵਿੱਚ ਉਸਨੇ ਪਿਆਰੇ ਦਾ ਰੋਲ ਨਿਭਾਇਆ ਤੇ ਉਸ ਤੋਂ ਬਾਅਦ ਦੂਰਬੀਨ ਪ੍ਰਾਹੁਣਾ, ਕ੍ਰੇਜ਼ੀ ਟੱਬਰ, ਢੋਲ ਰੱਤੀ ਤੇ ਲੰਬੜਾਂ ਦਾ ਲਾਣਾ ਆਦਿ ਫਿਲਮਾਂ 'ਚ ਕਮੇਡੀ ਰੋਲ ਨਿਭਾਏ ਸਨ। ਰਣਦੀਪ ਸਿੰਘ ਭੰਗੂ ਕੁਝ ਮਹੀਨਿਆਂ ਤੋਂ ਫਿਲਮ ਇੰਡਸਟਰੀ ਵਿੱਚ ਕੰਮ ਨਾ ਮਿਲਣ ਕਰਕੇ ਪਰੇਸ਼ਾਨ ਸੀ ਤੇ ਉਸਨੇ ਸ਼ਰਾਬ ਪੀਣੀ ਸ਼ੁਰੂ ਕਰ ਦਿੱਤੀ ਸੀ। ਭੰਗੂ ਦੇ ਜੀਜਾ ਮੁਤਾਬਕ ਬੀਤੀ ਰਾਤ ਵੀ ਉਸਨੇ ਸ਼ਰਾਬ ਪੀਤੀ ਹੋਈ ਸੀ ਤੇ ਮੋਟਰ ਜਾ ਕੇ ਸ਼ਰਾਬ ਦੇ ਭੁਲੇਖੇ ਕੋਈ ਜ਼ਹਿਰੀਲੀ ਵਸਤੂ ਪੀ ਲਈ, ਜਿਸ ਕਾਰਨ ਉਸ ਨੂੰ ਖੂਨ ਦੀ ਉਲਟੀ ਆਈ ਤੇ ਉਸ ਤੋਂ ਬਾਅਦ ਉਸ ਦੀ ਮੌਤ ਹੋ ਗਈ। ਲੋਕਾਂ ਨੂੰ ਹਸਾਉਣ ਵਾਲਾ ਰਣਦੀਪ ਭੰਗੂ ਸੀ ਮਾਨਸਿਕ ਪਰੇਸ਼ਾਨ। ਪਰਿਵਾਰ ਨੇ ਕੀਤੇ ਫਿਲਮ ਇੰਡਸਟਰੀ ਬਾਰੇ ਵੱਡੇ ਖੁਲਾਸੇ। ਫਿਲਮਾਂ 'ਚ ਕੰਮ ਨਾ ਮਿਲਣ ਕਾਰਨ ਰਹਿੰਦਾ ਸੀ ਪਰੇਸ਼ਾਨ। ਪਰੇਸ਼ਾਨੀ 'ਚ ਸ਼ਰਾਬ ਦੀ ਜਗ੍ਹਾ ਪੀ ਲਈ ਸੀ ਕੋਈ ਜ਼ਹਿਰੀਲੀ ਚੀਜ਼। ਪੰਜਾਬੀ ਫਿਲਮ ਜਗਤ ਨੂੰ ਨਾ ਪੂਰਾ ਹੋਣ ਵਾਲਾ ਘਾਟਾ ਪਿਆ। ਫਿਲਮੀ ਕਲਾਕਾਰ ਰਣਦੀਪ ਸਿੰਘ ਭੰਗੂ ਬੀਤੀ ਰਾਤ ਇਸ ਫਾਨੀ ਸੰਸਾਰ ਨੂੰ ਅਲਵਿਦਾ ਕਹਿ ਗਏ। ਭੰਗੂ ਚਮਕੌਰ ਸਾਹਿਬ ਦੇ ਨਜ਼ਦੀਕੀ ਪਿੰਡ ਚੂੜ ਮਾਜਰੀ ਦਾ ਰਹਿਣ ਵਾਲਾ ਸੀ। ਰਣਦੀਪ ਸਿੰਘ ਭੰਗੂ ਪੰਜਾਬੀ ਫਿਲਮਾਂ ਦਾ ਇੱਕ ਮੰਨਿਆ ਪਰਮੰਨਿਆ ਕਲਾਕਾਰ ਸੀ, ਜਿਸ ਨੇ ਆਪਣੇ ਜੀਵਨ ਵਿੱਚ ਕਈ ਫਿਲਮਾਂ 'ਚ ਅਹਿਮ ਰੋਲ ਅਦਾ ਕੀਤੇ ਤੇ ਆਪਣੀ ਐਕਟਿੰਗ ਦੇ ਜਾਦੂ ਨਾਲ ਲੋਕਾਂ ਨੂੰ ਹਸਾਇਆ। ਭੰਗੂ ਨੇ ਆਪਣਾ ਫਿਲਮੀ ਕਰੀਅਰ ਜਨਮ ਤੁਮਾਰੇ ਲੇਖੇ ਭਗਤ ਪੂਰਨ ਸਿੰਘ ਦੇ ਜੀਵਨ ਦੇ ਆਧਾਰਿਤ ਫਿਲਮ ਤੋਂ ਸ਼ੁਰੂ ਕੀਤਾ ਸੀ, ਜਿਸ ਵਿੱਚ ਉਸਨੇ ਪਿਆਰੇ ਦਾ ਰੋਲ ਨਿਭਾਇਆ ਤੇ ਉਸ ਤੋਂ ਬਾਅਦ ਦੂਰਬੀਨ ਪ੍ਰਾਹੁਣਾ, ਕ੍ਰੇਜ਼ੀ ਟੱਬਰ, ਢੋਲ ਰੱਤੀ ਤੇ ਲੰਬੜਾਂ ਦਾ ਲਾਣਾ ਆਦਿ ਫਿਲਮਾਂ 'ਚ ਕਮੇਡੀ ਰੋਲ ਨਿਭਾਏ ਸਨ। ਰਣਦੀਪ ਸਿੰਘ ਭੰਗੂ ਕੁਝ ਮਹੀਨਿਆਂ ਤੋਂ ਫਿਲਮ ਇੰਡਸਟਰੀ ਵਿੱਚ ਕੰਮ ਨਾ ਮਿਲਣ ਕਰਕੇ ਪਰੇਸ਼ਾਨ ਸੀ ਤੇ ਉਸਨੇ ਸ਼ਰਾਬ ਪੀਣੀ ਸ਼ੁਰੂ ਕਰ ਦਿੱਤੀ ਸੀ। ਭੰਗੂ ਦੇ ਜੀਜਾ ਮੁਤਾਬਕ ਬੀਤੀ ਰਾਤ ਵੀ ਉਸਨੇ ਸ਼ਰਾਬ ਪੀਤੀ ਹੋਈ ਸੀ ਤੇ ਮੋਟਰ ਜਾ ਕੇ ਸ਼ਰਾਬ ਦੇ ਭੁਲੇਖੇ ਕੋਈ ਜ਼ਹਿਰੀਲੀ ਵਸਤੂ ਪੀ ਲਈ, ਜਿਸ ਕਾਰਨ ਉਸ ਨੂੰ ਖੂਨ ਦੀ ਉਲਟੀ ਆਈ ਤੇ ਉਸ ਤੋਂ ਬਾਅਦ ਉਸ ਦੀ ਮੌਤ ਹੋ ਗਈ।